ਪਿਛਲੇ ਲੰਬੇ ਸਮੇਂ ਤੋਂ ਬਹੁਤ ਸਾਰੀਆਂ ਬਿਆਦਬੀਆਂ ਗੁਰਦਰਾ ਸਹਿਬਾਨ ਦੇ ਵਿੱਚ ਘਟਨਾ ਵਾਪਰ ਰਹੀਆਂ ਐ ਮੇਰੀਆਂ ਮੈਂ ਥੋੜਾ ਜਿਹਾ ਸਾਨੂੰ ਪਛੋਕੜ ਵੱਲ ਵੀ ਲੈ ਜਾਣਾ ਚਾਹਨਾ ਕਿ 2118 ਦੇ ਵਿੱਚ 18 ਦਸੰਬਰ ਨੂੰ ਸ੍ਰੀ ਹਰਮੰਦਰ ਸਾਹਿਬ ਜੀ ਵਿਖੇ ਇੱਕ ਘਟਨਾ ਹੋਈ ਉਹ ਘਟਨਾ ਇੱਡੀ ਖਤਰ ਆਪਣੇ ਹਿਰਦੇ ਬਾਚਕ ਸੀ ਕਿ ਸਾਰਿਆਂ ਨੇ ਉਹਦਾ ਵੱਡਾ ਦੁੱਖ ਮਹਿਸੂਸ ਕੀਤਾ ਉਹ ਜਿਹੜਾ ਸਾਖਸ਼ ਜਿਹਨੂੰ ਲੋਕਾਂ ਨੇ ਰਲ ਕੇ ਸਾਰਾ ਉਹਦਾ ਜੋ ਕੁਝ ਹੋਇਆ ਤੁਹਾਨੂੰ ਮੀਡੀਆ ਦੇ ਵਿੱਚ ਸਾਰਾ ਕੁਝ ਪਤਾ ਉਹਦੀ ਡੈੱਡ ਬਾਡੀ ਦੇ ਵਿੱਚ ਅਸੀਂ ਉਸ ਵੇਲੇ ਦੀ ਸਰਕਾਰ ਨੂੰ ਬਹੁਤ ਜ਼ੋਰ ਲਾਇਆ ਕਿ ਇਹਦਾ ਡੀਐਨਏ ਕਰਕੇ ਕਿਤੇ ਪਤਾ ਕਰਾਇਆ ਜਾਵੇ ਵੀ ਇਹਦਾ ਕੀ ਹੈਗਾ ਪਿਛੋਕੜ ਕੀ ਆ ਪਰ ਉਥੇ ਦਾ ਉਥੇ ਰੁਲ ਗਿਆ ਕਿਸੇ ਦੇ ਕੰੰਤੇ ਜੂਨ ਹੀ ਸਰਕੀ ਉਹ ਤੋਂ ਬਾਅਦ 100 ਬਹੁਤ ਸਾਰੇ ਵਿਆਦਵੀਆਂ ਦੇ ਦੌਰ ਚੱਲੇ ਆ ਪਰ ਉਹਨਾਂ ਦਾ ਸਰਕਾਰ ਤੇ ਨਾ ਤਾਂ ਕੋਈ ਅਸਰ ਹੋਇਆ ਪਰਚਾ ਦਰਜ ਕਰ ਲਿਆ ਪਰਚਾ ਦਰਜ ਕਰਨ ਤੋਂ ਬਾਅਦ ਇੱਕ ਸਿਰ ਕੇਵਲ ਤਾਂ ਕੇਵਲ ਸ੍ਰੀ ਅਨੰਦਪੁਰ ਸਾਹਿਬ ਵਾਲੀ ਜਿਹੜੀ ਬਿਆਦਮੀ ਸੀ ਉਹਦੇ ਵਿੱਚ ਵੀ ਸ਼ੋਮਣੀ ਗੁਰਦੁਆਰਾ ਪਰਮਤਮਕ ਕਮੇਟੀ ਨੇ ਪੈਰਬਹੀ ਕਰਕੇ ਉਹਨੂੰ 5 ਸਾਲ ਕੈਦ ਕਰਵਾਈ। ਨਹੀਂ ਤਾਂ ਜਿੰਨੇ ਹੁਣ ਤੱਕ ਦੇ ਕੇਸ ਆ ਕਿਸੇ ਕੇਸ ਦੇ ਵਿੱਚ ਸਰਕਾਰ ਨੇ ਕੋਈ ਇੰਟਰੈਸਟ ਨਹੀਂ ਲਿਆ ਚਾਹੇ ਕਾਂਗਰਸ ਦੀ ਸੀ ਤੇ ਚਾਹੇ ਹੁਣ ਦੂਸਰੀ ਆ। ਕਿਸੇ ਦਾ ਚਲਾਨ ਟੂ ਕੋਰਟ ਨਹੀਂ ਹੋਇਆ ਤੇ ਉਹ ਜਿਹੜੇ ਫੜੇ ਵੀ ਗਏ ਆ ਉਹ ਪ੍ਰੋਪਰ ਪ੍ਰੋਸੀਕਿਊਸ਼ਨ ਤੋਂ ਬਗੈਰ ਉਵੇਂ ਹੀ ਅੱਜ ਵੀ ਉਹ ਕੋਰ ਕੇਸ ਜਿਹੜੇ ਉਵੇਂ ਉਹ ਲੰਕਦੇ ਆ ਸੋ ਪਿਛਲੇ ਦਿਨੀ ਮੈਂ ਇੱਕ ਪਟਿਆਲੇ ਦੀ ਘਟਨਾ ਹੋਈ ਬਹੁਤ ਉਹ ਵੀ ਹਿਰਦੇ ਬਾਚਕ ਸੀ ਉਹਤੇ ਵੀ ਉਹ ਪਿੰਡ ਦਾ ਮੁੰਡਾ ਸੀ ਪਰ ਮੈਨੂੰ ਇਹ ਮਹਿਸੂਸ ਹੁੰਦਾ ਕਿ ਕਿਸੇ ਨੇ ਵੀ ਉਹਨੂੰ ਸੀਰੀਅਸਲੀ ਨਹੀਂ ਲਿਆ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਵੱਲੋਂ ਹਦਾਇਤ ਹੋਈ ਗਿਆਨੀ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਜੀ ਉੱਥੇ ਗਏ ਉਹ ਪਿੰਡ ਵਾਲਿਆਂ ਨੂੰ ਸਾਰਿਆਂ ਨੂੰ ਸੱਦ ਕੇ ਤੇ ਇੱਥੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਉਹਨਾਂ ਨੂੰ ਸੇਵਾ ਲਈ ਗਈ ਤਾਂ ਕਿ ਅੱਗੇ ਤੋਂ ਸੁਚੇਤ ਹੋਵੋ ਸੋ ਮੇਰਾ ਕਹਿਣ ਤੋਂ ਭਾਵ ਪਿਛਲੇ ਦਿਨੀ ਇਹ 23 11 ਨੂੰ ਇੱਕ ਬਹੁਤ ਹੀ ਹਿਰਦੇਵਾਜ ਘਟਨਾ ਜਿਹੜੀ ਸੁਲਤਾਨਪੁਰ ਲੋਧੀ ਦੀ ਧਰਤੀ 'ਚ ਜਦੋਂ ਸਤਗੁਰਾਂ ਦਾ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਦਾ ਪ੍ਰਕਾਸ਼ ਦਿਹਾੜਾ ਸੀ ਉਹ ਤੋਂ ਕੁਝ ਦਿਨ ਪਹਿਲਾਂ ਉਹ ਅਕਾਲ ਬੁੰਗਾ ਜਿਹੜਾ ਗੁਰਦਾਰਾ ਸਾਹਿਬ ਜਿਹੜਾ ਬਿਲਕੁਲ ਸultanpur ਸਤਗੁਰਾਂ ਦੇ ਪਵਿੱਤਰ ਸਥਾਨ ਦੇ ਮੋਹਰੇ ਆ ਉੱਥੇ ਵੱਡੇ ਪੱਧਰ ਤੇ ਫਾਇਰਿੰਗ ਹੋਈ ਜਿਹੜੀ ਸਾਰੇ মিডিਆ ਦੇ ਵਿੱਚ ਨਸ਼ਰ ਵੀ ਹੋਈ ਤੇ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਆ ਉਸ ਘਟਨਾ ਦੇ ਸਬੰਧ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਸ਼੍ਰੋਮਣੀ ਕਮੇਟੀ ਨੂੰ ਇੱਕ ਹਦਾਇਤ ਕਰਕੇ ਕਿਹਾ ਕਿ ਤੁਸੀਂ ਇਹਦੀ ਪੜਤਾਲ ਕਰੋ ਕਿ ਇਹ ਧਾਰਮਿਕ ਅਵਗਿਆ ਜਿਹੜੀ ਆ ਇਹ ਕਿਸੇ ਦੇ ਹੁਕਮ ਨਾਲ ਹੋਈ ਆ ਸੋ ਇਥੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇੱਕ ਪੰਜ ਮੈਂਬਰੀ ਕਮੇਟੀ ਬਣਾਈ ਗਈ ਸੀ ਜਿਹਦੇ ਵਿੱਚ ਭਾਈ ਗਰਬਖ ਸਿੰਘ ਖਾਲਸਾ ਸਰਦਾਰ ਸਜੀਤ ਸਿੰਘ ਜੀ ਪੇਟੇਵੰਦ ਸਰਦਾਰ ਕਲਵਾਨ ਸਿੰਘ ਮਨਨ ਬੀਬੀ ਗੌਰਪ੍ਰੀਤ ਰੂਹੀ ਤੇ ਸਰਦਾਰ ਜਰਨੈਲ ਸਿੰਘ ਡੋਕਰਾਂ ਵਾਲਾ ਇਹਦੇ ਕੋਆਰਡੀਨੇਟਰ ਦੇ ਨਾਲ ਤੌਰ ਦੇ ਉੱਤੇ ਸਰਦਾਰ ਗੁਰਿੰਦਰ ਸਿੰਘ ਸਾਡਾ ਐਡੀਸ਼ਨਲ ਸਕੱਤਰ ਸੀ ਇਹ ਕਮੇਟੀ ਬਣਾ ਕੇ ਫਿਰ ਇਹ ਕਮੇਟੀ ਨੇ ਲਗਭਗ ਲੰਮਾ ਸਮਾਂ ਸਾਰੀ ਕੂਕ ਕੀਤੀ ਮੈਨੂੰ ਕੁਝ ਦਿਨਾਂ ਦੇ ਲੋਕ ਟੈਲੀਫੋਨ ਸੋਸ਼ਲ ਮੀਡੀਆ ਵਾਲੇ ਵੀ ਤੇ ਪ੍ਰੈਸ ਵਾਲੇ ਵੀ ਕਰਦੇ ਪਏ ਜੀ ਉਹ ਜਿਹੜੀ ਰਿਪੋਰਟ ਆਈ ਆ ਜਿਹੜੀ ਤੁਸੀਂ ਉਸ ਦਿਨ ਅਜੈਕਟਿਵ ਵਾਲੇ ਦਿਨ ਜਿੱਦ ਕੋਰਟ ਕੀਤੀ ਸੀ ਉਹਦੇ ਬਾਰੇ ਵਿੱਚ ਕੀ ਬਣਿਆ ਤੇ ਫਿਰ ਮੈਂ ਸੋਚਿਆ ਭਈ ਇਹ ਕੱਲੇ-ਕੱਲੇ ਨੂੰ ਦੱਸਣ ਨਾਲੋਂ ਇਹ ਜਿਹੜੀ ਰਿਪੋਰਟ ਆ ਇਹ ਰਿਲੀਜ਼ ਕਰ ਦਈਏ ਕਿਉਂਕਿ ਅਕਾਲ ਤਖਤ ਨੂੰ ਅਸੀਂ ਭੇਜ ਦਿੱਤੀ ਆ ਇਹ ਰਿਪੋਰਟ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਜਿਨ੍ਹਾਂ ਨੇ ਇਹ ਤੇ ਐਕਸ਼ਨ ਲੈਣਾ ਉਹ ਸ਼੍ਰੀ ਅਕਾਲ ਤਖਸਾਲ ਸਾਹਿਬ 'ਤੇ ਰਿਪੋਰਟ ਭੇਜ ਦਿੱਤੀ ਤੇ ਅੱਜ ਅਸੀਂ ਇਹਨੂੰ ਰਿਪੋਰਟ ਨੂੰ ਜਨਤਕ ਵੀ ਕਰ ਰਹੇ ਹਾਂ ਤਾਂ ਕਿ ਸਾਰਿਆਂ ਨੂੰ ਪਤਾ ਲੱਗ ਜਾਏ ਪਏ ਇਹਦੇ ਵਿੱਚ ਜਿਹੜੀ ਰਿਪੋਰਟ ਹੈ ਉਹਦੇ ਵਿੱਚ ਕੀ ਅਸਲ ਦੋਸ਼ੀ ਕੌਣ ਹੈ ਇਸ ਕਮੇਟੀ ਨੇ ਲਗਭਗ 22 ਬੰਦੇ ਜਿਹੜੇ ਆ ਕਨਸਰਨਡ ਦੇ ਵਿੱਚੇ ਹੋਰ ਉਹਨਾਂ ਸਾਰਿਆਂ ਦੇ ਬਿਆਨ ਲਏ ਔਰ ਉਹ ਤੋਂ ਇਲਾਵਾ ਕੋ ਮੀਡੀਆ ਵਾਲੇ ਸੱਜਣ ਜਿਹੜੇ ਸੀ ਉੱਥੇ ਉਹਨਾਂ ਦੇ ਵੀ ਬਿਆਨ ਲਏ ਕੁਝ ਉੱਥੇ ਪੈਨ ਡਰਾਈਵ ਰਾਹੀਂ ਜੋ ਜੋਸ਼ ਹੋਇਆ ਘਟਨਾ ਵਾਪਰੀ ਉਹ ਵੀ ਸਾਰੀ ਇਹਨਾਂ ਨੇ ਉਹ ਕਾਬਜ਼ੇ ਵਿੱਚ ਲਈ ਕਿਉਂਕਿ ਜਿਸਲੇ ਪੁਲਿਸ ਨੇ ਉੱਥੇ ਕਾਰਵਾਈ ਚਲਦੀ ਸੀ ਇੱਕ ਚੈਨਲ ਵਾਲੇ ਮੁੰਡੇ ਜਿਹੜੇ ਉਦੋਂ ਕਵਰੇਜ ਕਰਦੇ ਸੀ ਉਹਨਾਂ ਦੇ ਤਸ਼ੱਦਦ ਵੀ ਕੀਤਾ ਗਿਆ ਇੱਕ ਦੀਆਂ ਉਂਗਲਾਂ ਤੋੜੀਆਂ ਦੂਏ ਕੋਲੋਂ ਕੈਮਰਾ ਖੋਲਿਆ ਪਰ ਉਹਨਾਂ ਦੇ ਵਿੱਚੋਂ ਇੱਕ ਮੁੰਡਾ ਆਉਨੇ ਉਹ ਜਿਹੜੀ ਰਿਕਾਰਡਿੰਗ ਸੀ ਉਹ ਆਪਣੇ ਕਿਸੇ ਢੰਗ ਦੇ ਨਾਲ ਵਿਚਾਲੇ ਜਿਹੜੀ ਉਹਨੂੰ ਸਾਡੇ ਸਪੁਰਦ ਕੀਤੀ ਆ ਤੇ ਮੀਡੀਆ ਦੇ ਆਲਰੇਡੀ ਤੁਸੀਂ ਦੇਖਿਆ ਚੈਨਲਾਂ ਤੇ ਵੀ ਚੱਲੀ ਆ ਪੇ ਬੂਟ ਪਾ ਕੇ ਸਾਲਟ ਲੈ ਕੇ ਕਿਵੇਂ ਅੰਦਰ ਫਾਇਰਿੰਗ ਹੋ ਰਹੀ ਆ ਤੇ ਅਥਰੂ ਗੈਸ ਕਿਵੇਂ ਸਿੱਟੀ ਜਾ ਰਹੀ ਆ ਸੋ ਉਹ ਸਾਰੀ ਰਿਪੋਰਟ ਇਨੀ ਡੰਗਾਈ ਦੇ ਨਾਲ ਸਾਰੀ ਇਹ ਦਿੱਤੀ ਆ ਜਿਹੜੀ ਅੱਜ ਤੁਹਾਡੇ ਸਾਰਿਆਂ ਦੇ ਪ੍ਰੈਸ ਦੇ ਰੂਬਰੂ ਕਰ ਦੇਣੀ ਆ ਇਹਦੇ ਵਿੱਚ ਜਿਹੜੇ ਇਹਨਾਂ ਨੇ 1 22 23 ਸਵਾਲ ਜਿਹੜੇ ਉਹ ਕਿਉਂਕਿ ਡਿਪਟੀ ਕਮਿਸ਼ਨਰ ਕਪੂਰਥਲਾ ਐਸਐਸਪੀ ਕਪੂਰਥਲਾ ਉਹਨਾਂ ਨੂੰ ਸ਼੍ਰੋਣੀ ਕਮੇਟੀ ਵੱਲੋਂ ਅਪਰੋਚ ਕੀਤਾ ਗਿਆ ਕਿਉਂਕਿ ਕਾਲ ਤਖਤ ਵੱਲੋਂ ਕਮੇਟੀ ਬਣੀ ਸੀ ਪਰ ਤੁਸੀਂ ਇਹਦੇ ਬਾਰੇ ਕੀ ਕਹਿਣਾ ਇਹ 2-3 ਵਾਰੀ ਜਾਂਦੇ ਵੀ ਰਹੇ ਅਖੀਰ ਡਿਪਟੀ ਕਮਿਸ਼ਨਰ ਸਾਹਿਬ ਨੇ ਤਾਂ ਕਹਿ ਦਿੱਤਾ ਵੀ ਮੈਂ ਇਹਦੇ ਬਾਰੇ ਐਡ ਦੇ ਸਟੇਜ ਕੁਝ ਨਹੀਂ ਕਹਿਣਾ ਐਸਐਸਪੀ ਸਾਹਿਬਾਂ ਜਿਨ੍ਹਾਂ ਦੀ ਇਹ ਅਗਵਾਈ ਦੇ ਵਿੱਚ ਸਾਰਾ ਕੁਝ ਹੋਇਆ ਸੀ ਉਹ ਉਸ ਦਿਨ ਦਫ਼ਤਰੋਂ ਚੱਲ ਗਏ ਉਹ ਵੀ ਬਿਆਨ ਨਹੀਂ ਉਹਨੇ ਕੋਈ ਵੀ ਦਿੱਤਾ ਤਾਂ ਮਿਲੇ ਨਹੀਂ ਪਰ ਕਮੇਟੀ ਨੇ ਪੂਰੇ ਜੇਲ੍ਹ ਦੇ ਵਿੱਚ ਜਾ ਕੇ ਜਿਹੜੇ ਸੀ ਉਹਨਾਂ ਦੀ ਵੀ ਇਜਾਜ਼ਤ ਲੈ ਕੇ ਬਿਆਨ ਰਿਕਾਰਡ ਕੀਤੇ ਬਾਕੀਆਂ ਦੇ ਵੀ ਬਿਆਨ ਰਿਕਾਰਡ ਕੀਤੇ ਤੇ ਉਹਨਾਂ ਬਿਆਨਾਂ ਤੇ ਤੱਥਾਂ ਦੇ ਆਧਾਰ ਤੇ ਇਹ ਜਿਹੜੀ ਕਮੇਟੀ ਆ ਇਹਦਾ ਅਖੀਰਲਾ ਪੈਰਾ ਕਿਉਂਕਿ ਤੁਹਾਨੂੰ ਮੈਂ ਸਾਰੀ ਇਹ ਕਾਪੀ ਹੁਣ ਦੇ ਦੇਣੀ ਆ ਅਸੀਂ ਇਹਨੂੰ ਆਪਣਾ ਵੈਬਸਾਈਟ ਤੇ ਵੀ ਪਾ ਦਾਂਗੇ ਤਾਂ ਕਿ ਇਹ ਲੋਕਾਂ ਦੇ ਵਿੱਚ ਜਾ ਸਕੇ ਗੱਲ ਕਿ ਜਿਲੇ 'ਵੀ ਕੋਈ ਫਾਇਰਿੰਗ ਹੁੰਦੀ ਆ ਉਹਦੀ ਜਵਾਬ ਤਾਲਬੀ ਸਰਕਾਰ ਨੇ ਦੇਣੀ ਹੁੰਦੀ ਆ ਕਿ ਕਿਹੜੇ ਅਫਸਰ ਨੇ ਕਿਹਦੇ ਕਹਿਣ ਦੇ ਉੱਤੇ ਉਹ ਗੋਲੀ ਚੱਲੀ ਤੇ ਇੱਥੇ ਦਾ ਹਜ਼ਾਰ ਤੋਂ ਵੱਧ ਫਾਇਰਿੰਗ ਗੋਲੀ ਚੱਲੀ ਆ ਤੇ ਮੋਰਲੇ ਪਾਸੇ ਖਤਰਾ ਵੀ ਕੋਈ ਨਹੀਂ ਖਾਸਾ ਵੀ ਕੋਈ ਨਹੀਂ ਸੀ ਇਸ ਕਰਕੇ ਜੋੜੇ ਪਾ ਕੇ ਅੰਦਰ ਜਾਣਾ ਅੰਦਰ ਐਂਟਰ ਹੋ ਜਾਣਾ ਉਹ ਤੋਂ ਬਾਅਦ ਫਿਰ ਅੰਦਰ ਗੋਲੀ ਚਲਾਉਣੀ ਇਹ ਤਿੰਨ ਮੁੱਖ ਜਿਹੜੇ ਤੱਤ ਸਿਗੇ ਤਿੰਨਾਂ ਸਵਾਲਾਂ ਤੋਂ ਇਲਾਵਾ ਇਹ ਮੁੱਖ ਤੱਥ ਜਿਹੜੇ ਮੋਰੇ ਆਏ ਜਿਨ੍ਹਾਂ ਦੇ ਬਾਬਤ ਇਹਨਾਂ ਨੇ ਆਪਣੀ ਰਿਪੋਰਟ ਦੇ ਵਿੱਚ ਉਹ ਸਾਰੇ ਅੰਕਤ ਵੀ ਕੀਤੇ ਆ ਗੁਰਦੁਆਰਾ ਅਕਾਲ ਬੁੰਗਾ ਸਾਹਿਬ ਉੱਤੇ ਆਟੋਮੈਟਿਕ ਹਥਿਆਰਾਂ ਨਾਲ ਹਮਲਾ ਕੀਤਾ ਜਾਂਦਾ ਹੈ ਪੁਲਿਸ ਦੀ ਗੋਲੀ ਨਾਲ ਇੱਕ ਘੋੜੇ ਦੀ ਮੌਤ ਹੋ ਜਾਂਦੀ ਹੈ ਤੇ ਕਈ ਸਿੰਘ ਵੀ ਜ਼ਖਮੀ ਹੋਏ ਤੇ ਉਹ ਇਲਾਜ ਕਰਵਾਉਣ ਲਈ ਸਰਕਾਰੀ ਹਸਪਤਾਲ ਗਏ ਪਰ ਉਹਨਾਂ ਦਾ ਕੋਈ ਇਲਾਜ ਨਹੀਂ ਕੀਤਾ ਗਿਆ ਮੌਕੇ ਪਰ ਲਏ ਗਏ ਬਿਆਨਾਂ ਵੇਖੀਆਂ ਵੀਡੀਓ ਤੇ ਬਹੁਤ ਵੱਡੀ ਗਿੰਦ ਦੀ ਵਿੱਚ ਪੁਲਿਸ ਦਿਖਾ ਪੁਲਿਸ ਦਿਖਾਈ ਦੇ ਰਹੀ ਹੈ ਅੱਗੋਂ ਗੁਰਦੁਆਰਾ ਸਾਹਿਬ ਵਿੱਚ ਕੇਵਲ ਗੈਂਦੀ ਦੇ ਹੀ ਨਿਹੰਗ ਸਨ ਸਰਕਾਰੀ ਮਸ਼ੀਨਰੀ ਪ੍ਰਸ਼ਾਸਨਿਕ ਅਧਿਕਾਰੀ ਵੱਲੋਂ ਮੌਕੇ ਦੀ ਸਰਕਾਰ ਦੇ ਸੀਐਮ ਜਾਂ ਡੀਜੀਪੀ ਦੇ ਕਹਿਣ ਤੋਂ ਬਗੈਰ ਐਡੀ ਵੱਧੀ ਪੱਧਰ ਤੇ ਫਾਇਰਿੰਗ ਨਹੀਂ ਹੋ ਸਕਦੀ ਗੁਰਦੁਆਰਾ ਸਾਹਿਬ ਦੇ ਅਥਰੂ ਗੈਸ ਦੇ ਗੋਲੇ ਸੁੱਟਣੇ ਤੇ ਗੋਲੀਆਂ ਚਲਾ ਕੇ ਗੁਰਦੁਆਰਾ ਸਾਹਿਬ ਨੂੰ ਖਾਲੀ ਕਰਵਾਉਣਾ ਗੁਰੂ ਘਰ ਦੀ ਮਰਿਆਦਾ ਦਾ ਘੋਰ ਘਾਨ ਅਤੇ ਨਿੰਦਨਯੋਗ ਘਟਨਾ ਹੈ ਇਤਨੀ ਵੱਡੀ ਘਟਨਾ ਵਾਪਰਨ ਦੇ ਬਾਵਜੂਦ ਸਰਕਾਰ ਅਜੇ ਚੁੱਪ ਧਾਰੀ ਬੈਠੀ ਹੈ ਇਸ ਮੌਕੇ ਤੇ ਕਾਠੇ ਕੀਤੇ ਗਏ ਤਾਥੇ ਦਸਾਉਂਦੇ ਹਨ ਕਿ ਗੁਰਦੁਆਰਾ ਸਾਹਿਬ ਦੀ ਹਦੂਦ ਅੰਦਰ ਕੋਈ ਲਾਂਡ ਆਰਡਰ ਦੀ ਸਮੱਸਿਆ ਨਹੀਂ ਸੀ ਹੁਣ ਅਖੀਰ ਜਿਹੜਾ ਸਾਰਾ ਇਹ ਆ ਪੈਰਾ ਆ ਜਿਹੜੇ ਅਸੀਂ ਸਾਰੇ ਇਹਨਾਂ ਨੇ ਕੋਰਟ ਕੀਤੇ ਸਾਰੇ ਪੜਤਾਲੀਆ ਕਮੇਟੀ ਇਸ ਨਤੀਜੇ ਤੇ ਪੁੱਜੀ ਹੈ ਕਿ ਇਸ ਗੋਲੀकांड ਵਿੱਚ ਗੋਲੀ ਚਲਾਉਣ ਤੋਂ ਪਹਿਲਾਂ ਕੋਈ ਵਾਰਨਿੰਗ ਨਾ ਦੇਣਾ ਅਤੇ ਅੰਦਰੋਂ ਕਿਸੇ ਵੱਲੋਂ ਕੋਈ ਝਗੜਾ ਨਾ ਕਰਨਾ ਇੱਕ ਕਨਾਉਣੇ ਜੁਰਮ ਦਾ ਸੰਕੇਤ ਦਿੰਦਾ ਹੈ। ਇਹ ਵੀ ਜ਼ਿਕਰਯੋਗ ਹੈ ਕਿ ਗੁਰਦੁਆਰਾ ਸਾਹਿਬ ਦੇ ਅੰਦਰ ਸ੍ਰੀ ਕੰਡ ਪਾਠ ਸਾਹਿਬ ਦਾ ਪਾਠ جاری ਸੀ ਤੇ ਕੋਈ ਵੀ ਹਿੰਸਕ ਘਟਨਾ ਅੰਦਰ ਵਾਲੇ ਪਾਸਿਓਂ ਨਹੀਂ ਹੋਈ। ਫਿਰ ਬਗੈਰ ਸਪੀਕਰਾਂ ਦੀ ਵਾਰਨਿੰਗ ਤੋਂ ਵੱਧੀਆਂ ਤੇ ਬੂਟਾਂ ਸਮੇਤ ਪੁਲਿਸ ਦਾ ਗੁਰਦੁਆਰਾ ਸਾਹਿਬ ਦੇ ਅੰਦਰ ਦਾਖਲ ਹੋ ਜਾਣਾ ਤੇ ਆਟੋਮੈਟਿਕ ਰੈਫਲਾਂ ਰਾਹੀਂ ਹਜ਼ਾਰ ਤੋਂ ਉੱਪਰ ਗੋਲੀਆਂ ਚਲਾਉਣਾ ਕਿਸੇ ਤਰ੍ਹਾਂ ਵੀ ਜਾਇਜ਼ ਨਹੀਂ ਹੈ ਇੱਥੇ ਮੁੱਖ ਤੌਰ ਤੇ ਤਿੰਨ ਸਵਾਲ ਪੈਦਾ ਹੁੰਦੇ ਹਨ ਕਿ ਪੁਲਿਸ ਕਿਸ ਦੇ ਹੁਕਮ ਨਾਲ ਗੁਰਦੁਆਰਾ ਸਾਹਿਬ ਦੇ ਅੰਦਰ ਦਾਖਲ ਹੋਈ ਦੂਸਰਾ ਵਰਦੀ ਤੇ ਬੂਟਾ ਸਮੇਤ ਮਰਿਆਦਾ ਦਾ ਭੰਗ ਹੋਣਾ ਅਤੇ ਤੀਸਰਾ ਗੁਰਦੁਆਰਾ ਸਾਹਿਬ ਦੀ ਹਦੂਦ ਅੰਦਰ ਗੋਲੀ ਚਲਾਉਣਾ ਕਿਸੇ ਦੇ ਹੁਕਮ ਅਧੀਨ ਕਿਸ ਦੇ ਹੁਕਮ ਅਧੀਨ ਹੋਇਆ ਹੈ ਅਤੇ ਸਰਕਾਰ ਤੇ ਪ੍ਰਸ਼ਾਸਨ ਬਲੋਂ ਇਹਨਾਂ ਦਾ ਉੱਤਰ ਨਾ ਦੇਣਾ ਇਹ ਦਰਸਾਉਂਦਾ ਹੈ ਕਿ ਇਸ ਲਈ ਯਾਰਾ ਤੌਰ ਤੇ ਸਰਦਾਰ ਭਗਵਾਨ ਤਮਾਨ ਮੁੱਖ ਮੰਤਰੀ ਜਿਨ੍ਹਾਂ پاس ਪੰਜਾਬ ਦਾ ਗ੍ਰਹਿ ਮਤਰਾਲਾ ਵੀ ਹੈ ਸਿੱਧੇ ਤੌਰ ਤੇ ਜ਼ਿੰਮੇਵਾਰ ਹਨ ਅਤੇ ਗੁਰਦੁਆਰਾ ਸਾਹਿਬ ਦੀ ਮਰਿਆਦਾ ਨੂੰ ਭੰਗ ਕਰਨ ਦੇ ਵੀ ਮੁੱਖ ਤੌਰ ਤੇ ਜ਼ਿੰਮੇਵਾਰ ਹਨ ਸੋ ਇਹ ਰਿਪੋਰਟ ਜਿਹੜੀ ਆ ਇਹਨਾਂ ਨੇ ਗਾਹਾਂ ਲਿਖਿਆ ਵਿਚ ਅਸਮਦੀਦਾਂ ਤੋਂ ਸਾਰਿਆਂ ਤੋਂ ਲੈ ਕੇ ਇਹ ਕੀਤੀ ਗਈ ਸੋ ਇਹ ਰਿਪੋਰਟ ਜਿਹੜੀ ਆ ਸਿੱਧੇ ਤੌਰ ਦੇ ਉੱਤੇ ਕਿਉਂਕਿ ਜੇ ਕੋਈ ਐਜੈਕਟਿਵ ਮੰਜੈਸਟਡ ਸੀ ਪ੍ਰਸ਼ਾਸਨ ਦਾ ਚੁੱਪ ਕੀਤੇ ਰਹਿਣਾ ਪਿੱਕੇ ਦੇ ਕਹਿਣ ਤੇ ਗੋਲੀ ਚੱਲੀ ਜਾਂ ਆਪਣਾ ਪੱਖ ਹੀ ਨਾ ਦੇਣਾ ਇਹਦੇ باوجود ਸਰਕਾਰ ਵੱਲੋਂ ਆਪਣੇ ਤੌਰ ਤੇ ਵੀ ਜਿਹੜੀ ਇੱਕ ਸਟ ਇਹਨਾਂ ਨੇ ਮੁਕਾਰ ਕੀਤੀ ਉਹ ਸਟ ਦਾ ਜਿਹੜਾ ਹੈਡ ਲਾਇਆ ਉਹ ਵੀ ਉਥੋਂ ਦੇ ਐਸਐਸਬੀ ਸਾਹਿਬਾਂ ਨੂੰ ਲਾਇਆ ਸੋ ਇਹ ਰਿਪੋਰਟ ਇਹਨਾਂ ਨੇ ਤਿਆਰ ਕਰਕੇ ਦਿੱਤੀ ਸੀ ਜਿਹੜੀ ਐਗਜੈਕਟਿਵ ਦੇ ਵਿੱਚੋਂ ਹੋ ਕੇ ਅੱਜ ਜਨਤਕ ਕਰ ਦਿੱਤੀ ਗਈ ਆ ਤੇ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਦੇ ਛਪੁਰ ਦੇ ਵੀ ਕਰ ਦਿੱਤੀ ਗਈ ਆ ਉਹ ਅਗਲੇ ਦੀ ਕਾਰਵਾਈ ਜਿਹੜੀ ਆ ਉਹ ਹੁਣ ਕਰਨਗੇ ਪਰ ਰਿਪੋਰਟ ਮੁਤਾਬਕ ਤੱਥਾਂ ਮੁਤਾਬਕ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਜਿਹੜੇ ਗ੍ਰਹਿ ਵਿਭਾਗ ਦੇ ਵੀ ਆਪ ਮੰਤਰੀ ਆ ਉਹ ਸਿੱਧੇ ਤੌਰ ਤੇ ਪੁਰਤਾਲਿਆ ਰਿਪੋਰਟ ਦੇ ਵਿੱਚ ਇਹਦੇ ਦੇ ਮੁੱਖ ਤੌਰ ਤੇ ਜ਼ਿੰਮੇਵਾਰ ਆ ਤੋ ਮੈਂ ਜਿੱਥੋਂ ਗੱਲ ਸ਼ੁਰੂ ਕੀਤੀ ਸੀ ਕਿ ਸਾਰੇ ਇਹਦੇ ਬਾਰੇ 1 ਟੂ 1 ਤੇ ਦੂਸਰੇ ਚੈਨਲ ਵੀ ਕਹਿੰਦੇ ਸੀ ਵੀ ਦੱਸੋ ਪਰ ਮੈਂ ਇਹ ਸਮਝਿਆ ਕਿ ਸਾਰਿਆਂ ਨੂੰ ਆਪਾਂ ਇਹ ਰਿਪੋਰਟ ਵੈਬਸਾਈਟ ਤੇ ਵੀ ਪਾ ਦਨੇ ਆ ਔਰ ਨਾਲ ਦੀ ਨਾਲ ਪ੍ਰੈਸ 'ਚ ਵੀ ਤੁਹਾਡੇ ਰੂਰੂ ਹੋ ਕੇ ਨਸ਼ਰ ਕਰ ਦਨੇ ਆ ਸੋ ਮੈਂ ਇਹ ਮੰਗ ਕਰਦਾ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਇਹ ਤੇ ਜੋ ਬਣਦਾ 바ਜਬ ਉਹ ਆਪਣਾ ਫੈਸਲਾ ਲੈਣਗੇ ਇਹਨਾਂ ਦੇ ਉੱਤੇ ਤੁਹਾਡਾ ਸਾਰਿਆਂ ਦਾ ਧੰਨਵਾਦ ਤੁਸੀਂ ਚੇਚੇ ਤੌਰ ਤੇ ਆਏ ਆ ਮੈਂ ਸਮਝਦਾ ਕਿ ਜਿਸ ਲਈ ਬਿਆਦ ਵੀ ਹੁੰਦੀ ਆ ਸਰਕਾਰ ਨੇ ਕਿਸੇ ਕੇਸ ਦੇ ਵਿੱਚ ਵੀ ਅੱਜ ਤੱਕ ਆਪਣੀ ਜ਼ਿੰਮੇਵਾਰੀ ਨਹੀਂ ਨਿਭਾਈ ਸਿਰਫ ਕੇਸ ਦਰਜ ਕਰਨ ਤੱਕ ਸੀਮਤ ਰਹਿੰਦੇ ਆ ਉਦੋਂ ਬਾਅਦ ਕੋਈ ਕਾਰਵਾਈ ਨਹੀਂ ਉਹਦੀ ਕੀਤੀ ਜਾਂਦੀ ਸੋ ਇਸ ਕਰਕੇ ਸਾਡਾ ਵੱਡਾ ਗਿਲਾ ਵੀ ਆ ਪਰ ਇਹ ਘਟਨਾ ਸਤਗੁਰ ਗੁਰੂ ਨਾਨਕ ਦੇ ਪਾਛਾਜ ਦੇ ਪ੍ਰਕਾਸ਼ ਦਿਹਾੜੇ ਤੋਂ 2 ਦਿਨ ਠੀਕ ਪਹਿਲਾਂ ਇਹ ਵਾਪਰੀ ਆ ਜਿਹੜੀ ਕਿ ਨਹੀਂ ਵਾਪਰਨੀ ਚਾਹੀਦੀ ਸੀ ਤੇ ਇਹ ਵਾਪਰੀ ਆ ਤੇ ਉਹਦੀ ਸਰਕਾਰ ਦਾ ਚੁੱਪ ਰਹਿਣਾ ਤੇ ਉਹ ਏਡੀ ਵੱਡੀ ਪੱਧਰ ਦੇ ਉੱਤੇ ਉੱਥੇ ਅੰਦਰ ਫਾਇਰਿੰਗ ਕਰਨੀ ਤੇ ਮਰਿਆਦਾ ਦਾ ਲੰਘਣ ਕਰਨਾ ਸ਼੍ਰੀ ਖੰਡਪਾਟ ਸਾਹਿਬ ਚੱਲ ਰਹੇ ਸੀ ਉਹਦਾ ਅਲੰਘਣ ਕੀਤਾ ਗਿਆ ਅੰਦਰ ਅਥਰੂ ਗੈਸ ਛੱਟ ਕੇ ਉਹ ਵੀ ਮਰਿਆਦਾ ਭੰਗ ਹੋਈ ਸੋ ਇਹਦੇ ਲਈ ਸਿੱਧੇ ਤੌਰ ਤੇ ਰਿਪੋਰਟ ਮੁਤਾਬਕ ਇਹ ਜਿਹੜੇ ਆ ਜ਼ਿੰਮੇਵਾਰ ਆ ਉਹਨਾਂ ਦੀ ਬਾਈਬਲ ਪੜ੍ਹਾਂ ਦੇ ਵਿੱਚ ਵੀ ਐਸਾ ਦਾ ਬੇਰਬੀ ਹੋਈ ਤੇ ਉਹਨਾਂ ਚ ਕੋਈ ਕੰਮਾਂ ਦੀ ਕਮੇਟੀ ਬਣਾਈ ਸੀ ਇਹ ਕਿਉਂਕਿ ਮੇਰੇ ਤੋਂ ਪਹਿਲਾਂ ਦੀਆਂ ਗੱਲਾਂ ਉਹ ਤੁਹਾਨੂੰ ਤੁਸੀਂ ਮੇਰੇ ਤੋਂ ਮੇਰੇ ਤੋਂ ਵੱਧ ਜਾਣਦੇ ਆ ਤੁਸੀਂ ਕਿਉਂਕਿ ਉਹਦੇ ਵਿੱਚ ਸਰਕਾਰ ਨੇ ਪਰਚਾ ਦਰਜ ਕਰ ਲਿਆ ਸੀ ਔਰ ਸਰਕਾਰ ਨੇ ਪਰਚਾ ਦਰਜ ਕਰਨ ਤੋਂ ਬਾਅਦ ਜਥੇਬੰਦੀਆਂ ਮਿਲੀਆਂ ਸੀ ਪਰ ਇਹਦੀ ਜਿਹੜੀ ਇਨਕੁਆਰੀ ਆ ਪੰਜਾਬ ਪੁਲਿਸ ਨਾ ਕਰੇ ਸੀਬੀਆਈ ਕਰੇ ਇਸ ਕਰਕੇ ਉਹ ਸਾਰਾ ਸੀਬੀਆਈ ਦੇ ਸਪੁਰਦ ਕਰ ਦਿੱਤਾ ਗਿਆ ਸੀਗਾ ਤੋ ਉਹ ਉਹਦੇ ਵਿੱਚ ਸਰਕਾਰ ਨੇ ਜਿਹੜਾ ਆਪਣੇ ਤੌਰ ਤੇ ਕੋਈ ਕਰਨਾ ਸੀ ਉਹ ਜਿਹੜਾ ਉਹਨਾਂ ਨੇ ਆਪਣੇ ਤੌਰ ਦੇ ਉੱਤੇ ਉਹ ਜਿਹੜੇ ਯਤਨ ਜਿਹੜੇ ਸੀਗੇ ਉਹਨੇ ਆਰੰਭੇ ਸੀ ਸਰਦਾਰ ਜੀ ਸੁਲਤਾਨਪੁਰ ਲੋਧੀ ਵਾਲੇ ਇਸ ਮਾਮਲੇ ਦੇ ਵਿੱਚ ਨਿਹੰਗ ਸਿੰਘ ਜਥੇਬੰਦੀਆਂ ਨਹੀਂ ਖੁੱਲ ਕੇ ਸਾਹਮਣੇ ਆ ਰਹੀਆਂ ਦੇਖੋ ਨਿਹੰਗ ਸਿੰਘਾਂ ਦੇ ਵਿੱਚ ਦੋ ਹੀ ਜਥੇਬੰਦੀਆਂ ਸੀ ਇੱਕ ਤਾਂ ਬਾਬਾ ਬਲਬੀਰ ਸਿੰਘ ਜੀ ਮੁਖੀ 96 ਕਰੋੜੀ ਸ਼੍ਰੋਮਣੀ ਅਕਾਲੀ ਬੁੱਢਾ ਦਲ ਤੇ ਦੂਸਰੇ ਪਾਸੇ ਮਾਨ ਸਿੰਘ ਉਹਨਾਂ ਦੀ ਜਥੇਬੰਦੀ ਛੋਟੀ ਕਿਉਂਕਿ ਇਹਨਾਂ ਦੇ ਵਿੱਚੋਂ ਗਏ ਉਹ ਉਹ ਦੋਹਾਂ ਦੇ ਵੀ ਬਿਆਨ ਜਿਹੜੇ ਆ ਉਹ ਅੰਕਿਤ ਕੀਤੇ ਗਏ ਆ ਸਾਰੇ। ਸਰਦਾਰ ਜੀ ਦਿੱਲੀ ਦੀ ਬੇਟੀ ਵਾਲੇ ਜਨਰਲ ਕੌਮੇ ਦੇ ਬਾਰੇ ਉਹਨਾਂ ਦੇ ਜਨਮ ਦਿਨ ਮਨਾ ਰਿਹਾ ਜੀ 15 ਤਰੀਕ ਨੂੰ ਪਰ ਸੰਗਤਾਂ ਪੁੱਛਤੀਆਂ ਨੇ ਤਾਂ ਕਿ ਦਿੱਲੀ ਕਮੇਟੀ ਨੇ ਅਜ ਤੱਕ ਕਦੀ ਜਿਹੇ ਕੌਮੀ ਸ਼ਹੀਦ ਆ ਉਹਨਾਂ ਦੇ ਦਿਨ ਨਹੀਂ ਮਨਾਏ। ਦੇਖੋ ਇੱਕ ਹੁੰਦਾ ਦਿਲੋਂ ਕਿਸੇ ਦਿਲੋਂ ਕੋਈ ਕਰਨਾ ਇੱਕ ਹੁੰਦਾ ਸਿਰਫ ਵਖਾਵਾ ਕਰਨਾ ਮੈਂ ਸਮਝਦਾ ਉਹ ਹੁਣ ਦਿੱਲੀ ਕਮੇਟੀ ਜਿਹੜੀ ਉਹ ਸਿੱਖਾਂ ਦੀ ਨਹੀਂ ਰਿਪਰੈਜ਼ੈਂਟੇਸ਼ਨ ਕਰਦੀ ਉਹ ਜਿਨ੍ਹਾਂ ਦੀ ਰਿਪਰੈਜ਼ੈਂਟੇਸ਼ਨ ਕਰਦੇ ਆ ਉਹ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਉਹ ਦਾ ਸਰਕਾਰੀ ਪੱਖ ਐ ਇਸ ਲਈ ਜਾਗਰ ਕਰਨ ਨੂੰ ਤੁਰਿਆ ਆ ਜੇ ਮੈਂ ਪੁੱਛਣਾ ਚਾਹਣਾ ਉਹਨਾਂ ਨੂੰ ਵੀ ਬੀਰਬਾਲ ਦੇਸ ਤੇ ਬੀਰਬਾਲ ਦੇਸ ਦੇ ਉੱਤੇ ਸ੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਸੀ ਵੀ ਇਹਦਾ ਨਾਮ ਤਬਦੀਲ ਕੀਤਾ ਜਾਵੇ ਇਹਨਾਂ ਨੇ ਤਾਂ ਵੱਲ ਚੜ ਕੇ ਮਨਾਇਆ ਇਸ ਕਰਕੇ ਦੋਹਰੀ ਤੇ ਦੋਗਲੀ ਨੀਤੀ ਰੱਖਦੇ ਆ ਜਿੱਥੇ ਉਹਨਾਂ ਨੂੰ ਸੂਟ ਵੰਦਾ ਵੀ ਇੱਥੇ ਕਿਸ ਆਪਾਂ ਨੂੰ ਸਾਡੇ ਨੂੰ ਇਹ ਠੀਕ ਬੰਦੇ ਹਾਲਾਤ ਉਥੇ ਕੋ ਉਹ ਆਪਣਾ ਸ਼ੁਰੂ ਕਰ ਦਿੰਦੇ ਆ ਦੂਜੀਆਂ ਗੱਲਾਂ ਤੇ ਚੁੱਪ ਬੈਠੇ ਰਹਿੰਦੇ ਆ ਦੂਜਾ ਦੇ ਮਾਮਲੇ 'ਚ ਕੁਝ ਸਮਾਂ ਮਿਲਿਆ ਸਰਕਾਰ ਨਾਲ ਕੋਈ ਬੈਠ ਕੇ ਸਮਾਂ ਮਿਲਿਆ ਹੋਵੇ ਜਾਂ ਕਿਸ ਤਰੀਕੇ ਨਾਲ ਦੇਖੋ ਅਸੀਂ ਪਹਿਲਾਂ ਤਾਂ ਫੈਸਲਾ ਕੀਤਾ ਸੀ ਪੰਜ ਮੈਂਬਰੀ ਕਮੇਟੀ ਜਿਹੜੀ ਆ ਉਹ ਜਿਹੜਾ ਫੈਸਲਾ ਕਰਿਆ ਕਰੂ ਉਹ ਹੀ ਪ੍ਰਧਾਨ ਬੋਲਿਆ ਕਰੂਗਾ ਅਸੀਂ ਮੈਂ ਤੁਹਾਨੂੰ ਪਿਛਲੀ ਵਾਰ ਵੀ ਦੱਸ ਦਿੱਤਾ ਸੀ ਚਿੱਠੀ ਪ੍ਰਾਈਮ ਮਿੰਿਸਟਰ ਸਾਹਿਬ ਨੂੰ ਲਿਖੀ ਸੀ ਉਹ ਚਿੱਠੀ ਦਾ ਸਾਨੂੰ ਜਵਾਬ ਵੀ ਆ ਗਿਆ ਫਿਰ ਅਸੀਂ ਦੋ ਚਿੱਠੀਆਂ ਲਿਖ ਚੁੱਕੀਆਂ ਇੱਕ ਚਿੱਠੀ ਸਕੱਤਰ ਵੱਲੋਂ ਲਿਖੀ ਪ੍ਰਤਾਪ ਸਿੰਘ ਵੱਲੋਂ ਇੱਕ ਚਿੱਠੀ ਮੇਰੇ ਵੱਲੋਂ ਸਿੱਧੀ ਜਿਹੜੀ ਆ ਉਹ ਸ਼੍ਰੀ ਅਮਰਸਾਹ ਜੀ ਜਿਹੜੇ ਹੋਮ ਅਫੀਸ ਤੋਂ ਉਹਨਾਂ ਨੂੰ ਲਿਖੀ ਆ ਤੇ ਸਮਾਂ ਉਹਨਾਂ ਕੋਲ ਮੰਗਿਆ ਗਿਆ ਹਾਲੇ ਉਹਦਾ ਕੋਈ ਜਵਾਬ ਨਹੀਂ ਸਾਨੂੰ ਹਾਲੇ ਤੱਕ ਆਇਆ ਠੀਕ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ